ਮੇਰੇ ਕੋਲੇ ਅ, ਲੁਧਿਆਣਾ ਈਸਟ ਦੇ ਵਿੱਚ ਚਾਰ ਲੱਖ ਅਠਾਈ ਹਜ਼ਾਰ ਆਂਦੀ ਹੈ ਜੀ ਕਣਕ ਦੀ ਖਰੀਦ, ਤੇ ਉਹਦੇ ਵਿੱਚੋਂ ਅਸੀਂ ਇੱਕ ਉਨਤਾਲੀ ਆਪਣੇ ਕੋਲ ਅਰਾਈਵਲ ਆ ਗਈ ਹੈ ਜੀ, ਤੇ ਇੱਕ ਉਨਤਾਲੀ ਚੋਂ ਅਸੀਂ ਇੱਕ ਸਤਾਈ ਆਪਾਂ ਪਰਚੇਸ ਕਰ ਚੁੱਕੇ ਹਾਂ। ਇੱਕ ਸਤਾਈ ਚੋਂ ਆਪਾਂ ਛਿਆਹਠ ਹਜ਼ਾਰ ਐਮ ਟੀ ਲਿਫਟ ਕਰ ਦਿੱਤਾ ਹੈਗਾ, ਜਿੰਦੇ ਚੋਂ ਆਪਾਂ ਜੇ ਬਹੱਤਰ ਘੰਟੇ ਦੀ ਦੇਖੀਏ ਜੀ ਜੀ ਅਸੀਂ ਤਕਰੀਬਨ ਇੱਕ ਸੌ ਸੱਤਰ ਪਰਸੈਂਟ ਤੇ ਬੈਠੇ ਹਾਂ। ਆਪਾਂ ਇਹ ਗੱਲਾਂ ਕਰ ਰਹੇ ਹਾਂ ਪੋਰਟਲ ਦੀ ਫਿਗਰਾਂ ਦੇ ਆਧਾਰ ਤੇ, ਜਿਹੜੀ ਕਿ ਸਾਡੇ ਅ, ਸਰਕਾਰ ਆਪਣਾ ਡੇਲੀ ਮੋਨੀਟਰ ਹੁੰਦੀ ਹੈ ਜੀ। ਸਾਡੇ ਕੋਲ ਬੇਲਸ ਦੇ ਪੂਰੇ ਪੁਖਤਾ ਪ੍ਰਬੰਧ ਨੇ, ਕਿਸੇ ਪਾਸੋਂ ਕੋਈ ਦਿੱਕਤ ਨਹੀਂ ਹੈ। ਤੇ ਅੱਜ ਅਸੀਂ ਸਾਰੇ ਜਾਣੇ ਖੰਨਾ ਮੰਡੀ ਦਾ ਦੌਰਾ ਕਰਨ ਵਾਸਤੇ ਆਏ ਹੈਗੇ ਹਾਂ। ਤੇ ਅੱਜ ਜੇ ਆਪਾਂ ਖੰਨਾ ਮੰਡੀ ਦੀ ਗੱਲ ਕਰੀਏ ਜੀ, ਆਪਣੀ ਲਾਸਟ ਈਅਰ ਆਪਣੀ ਪਰਚੇਸ ਸੀਗੀ ਜੀ ਨੱਬੇ ਹਜ਼ਾਰ। ਨੱਬੇ ਹਜ਼ਾਰ ਚੋਂ ਆਪਾਂ ਇਸ ਵੇਲੇ ਪੰਤਾਲੀ ਹਜ਼ਾਰ ਪਰਚੇਸ ਕਰ ਚੁੱਕੇ ਹਾਂ, ਜਿੰਦੇ ਵਿੱਚੋਂ ਚਾਲੀ ਹਜ਼ਾਰ ਮੰਡੀ 'ਚ ਲਿਫਟ ਹੋ ਚੁੱਕਿਆ ਹੈਗਾ, ਜਿਹੜਾ ਕਿ ਹੁਣੇ ਹੁਣੇ ਟਰੱਕ ਆਪਾਂ ਇਹੀਓ ਦੇਖਣ ਆਏ ਸੀਗੇ ਕਿ ਟਰੱਕ ਲੱਦੇ ਜਾ ਰਹੇ ਨੇ। ਤੇ ਪੇਮੈਂਟਸ ਦਾ ਵੀ ਕੋਈ ਇਸ਼ੂ ਨਹੀਂ ਹੈ ਜੀ, ਤਕਰੀਬਨ ਇੱਕ ਸੌ ਸੱਠ ਇੱਕ ਸੌ ਬਾਹਠ ਪਰਸੈਂਟ ਆਪਣੀਆਂ ਪੇਮੈਂਟਸ ਇਸ ਵੇਲੇ ਹੋਈਆਂ ਹੋਈਆਂ ਨੇ।
ਤੇ ਮੰਡੀ ਦੇ ਵਿੱਚ ਜਿਸ ਤਰ੍ਹਾਂ ਫੁੱਲ ਲੱਗਦੀ ਹੈ ਮੰਡੀ, ਜਾਂ ਕਿਸਾਨ ਕਹਿੰਦੇ ਨੇ ਕਿ ਸਾਡੇ ਕੋਲ ਜਗ੍ਹਾ ਨਹੀਂ, ਉਹ ਕੀ ਵਜ੍ਹਾ ਰਹਿੰਦੀ ਹੈ?
ਨਹੀਂ, ਉਹ ਵਜ੍ਹਾ ਇੱਦਾਂ ਹੈ ਅ, ਕਿ ਹਰ ਰੋਜ਼ ਖੰਨਾ ਮੰਡੀ, ਤੁਹਾਨੂੰ ਪਤਾ ਏਸ਼ੀਆ ਦੀ ਬਹੁਤ ਵੱਡੀ ਮੰਡੀ ਹੈ, ਤੇ ਇੱਥੇ ਤਕਰੀਬਨ ਜਿਹੜੀ ਆਪਣੀ ਆਮਦ ਹੈਗੀ ਹੈ ਉਹ ਤੁਸੀਂ ਲਗਾ ਲਓ ਜੀ ਇੱਕ ਲੱਖ ਬੈਗ ਆਉਂਦਾ ਹੈ। ਤੁਸੀਂ ਦੇਖੋ ਜੀ, ਜੇ ਇੱਕ ਲੱਖ ਬੈਗ ਆਏਗਾ, ਉਹਨੂੰ ਚੱਕਣ 'ਚ ਵੀ ਤਾਂ ਜਿੰਨਾ ਮਰਜ਼ੀ ਲੇਬਰ ਹੋਵੇ ਜੀ, ਨਾਲ ਦੀ ਨਾਲ ਚੱਕਿਆ ਜਾ ਰਿਹਾ ਹੈ। ਪਰ ਜਿਹੜੀ ਮੈਂ ਆਪ ਜੀ ਨੂੰ ਹੁਣੇ ਗੱਲ ਕਰ ਰਹੀ ਹਾਂ, ਉਹ ਅਸੀਂ ਪੋਰਟਲ ਦੀ ਫਿਗਰ ਤੇ ਗੱਲ ਕਰ ਰਹੇ ਹਾਂ। ਅਸੀਂ ਐਦਾਂ ਨਹੀਂ ਕਰ ਰਹੇ ਹੈਗੇ ਕਿ ਤੁਸੀਂ ਮੇਰੇ ਤੋਂ ਪੋਰਟਲ ਦੀ ਫਿਗਰਸ ਲੈ ਵੀ ਸਕਦੇ ਹੋ, ਜਿਹਨੂੰ ਕਿ ਮਾਨਯੋਗ ਡੀਸੀ ਸਾਹਿਬ ਵੱਲੋਂ, ਮਾਨਯੋਗ ਸਕੱਤਰ ਸਾਹਿਬ ਵੱਲੋਂ, ਮਾਨਯੋਗ ਡਾਇਰੈਕਟਰ ਸਾਹਿਬ ਵੱਲੋਂ ਡੇਲੀ ਵਾਚਿਆ ਜਾਂਦਾ ਹੈ। ਇਹ ਸਾਰੀਆਂ ਉਹ ਫਿਗਰਸ ਨੇ ਹੈਗੀਆਂ ਨੇ।
ਤੇ ਹੋਰ ਕੀ ਇੰਸਟਰਕਸ਼ਨ ਦਿੱਤੇ ਹੋਏ ਸਟਾਫ ਨੂੰ ਜੀ ਸੀਜ਼ਨ ਦੇ ਦੌਰਾਨ?
ਸਾਨੂੰ ਡੇਲੀ ਸਾਡੀ ਮੋਨੀਟਰਿੰਗ ਹੁੰਦੀ ਹੈ ਜੀ। ਅ, ਮਾਨਯੋਗ, ਜਿਵੇਂ ਮੈਂ ਕਿਹਾ, ਡੀਸੀ ਸਾਹਿਬ ਸਾਡੀ ਡੇਲੀ ਮੀਟਿੰਗ ਲੈਂਦੇ ਨੇ, ਤੇ ਮਾਨਯੋਗ ਸਕੱਤਰ ਸਾਹਿਬ ਤੇ ਮਾਨਯੋਗ ਡਾਇਰੈਕਟਰ ਸਰ ਸਾਨੂੰ ਡੇਲੀ ਵੀਸੀ ਰਾਹੀਂ ਸਾਡੀ ਮੀਟਿੰਗਸ ਹੁੰਦੀਆਂ ਨੇ, ਤੇ ਸਾਨੂੰ ਬੜੀ ਹੀ ਸਖਤ ਹਦਾਇਤ ਕੀਤੀ ਗਈ ਹੈ ਕਿ ਕਿਸਾਨ ਦੀ ਕੋਈ ਪੇਮੈਂਟ ਨਹੀਂ ਰਹਿਣੀ ਚਾਹੀਦੀ ਹੈ। ਕਿਸਾਨ ਜਦੋਂ ਹੀ ਆਂਦਾ ਹੈ, ਉਹਨੂੰ ਨਾਲ ਦੀ ਨਾਲ ਉਹਦਾ ਅ, ਕਣਕ ਦਾ ਭਾਅ ਲਗਾ ਕੇ ਉਹਨੂੰ ਇਮੀਡੀਏਟ ਬੇਸਿਸ ਤੇ ਲਿਫਟਿੰਗ ਕਰਾਉਣੀ ਚਾਹੀਦੀ ਹੈ।
ਤੇ ਹੋਰ ਕਿੰਨੇ ਕੁ ਦਿਨ ਲੱਗਦਾ ਕਿ ਸੀਜ਼ਨ ਚੱਲੂਗਾ ਜੀ?
ਹਜੇ ਤਾਂ ਪੀਕ ਕਹਿ ਸਕਦੇ ਹਾਂ ਜੀ ਆਪਾਂ, ਜਿਵੇਂ ਤੁਸੀਂ ਹੁਣੇ ਹੀ ਗੱਲ ਕਹਿ ਕੇ ਹਟੇ ਹੋ ਕਿ ਮੰਡੀ ਸਾਰੀ ਭਰੀ ਪਈ ਹੈ ਜੀ, ਇਸ ਵੇਲੇ ਆਪਣਾ ਪੀਕ ਚੱਲ ਰਿਹਾ ਜੀ, ਤੇ ਇਹਨੂੰ ਆਪਾਂ ਲੈ ਕੇ ਚੱਲੀਏ ਜੀ ਹਫਤਾ ਦਸ ਦਿਨ ਤਾਂ ਲੱਗੇਗਾ, ਕਿਉਂਕਿ ਮੰਡੀ 'ਚ ਜੇ ਆਪਾਂ ਖੰਨਾ ਦੀ ਗੱਲ ਕਰੀਏ ਜੀ ਤੇ ਖੰਨਾ 'ਚ ਹੀ ਆਪਣਾ ਇੱਕ ਲੱਖ ਬੈਗ ਆਉਂਦਾ ਜੀ, ਵੱਡੀ ਮੰਡੀ ਹੋਣ ਕਰਕੇ, ਤੇ ਨਾਲ ਦੀ ਨਾਲ ਅਸੀਂ ਲਿਫਟ ਕਰੀ ਜਾ ਰਹੇ ਹਾਂ ਜੀ।
ਕੱਲ੍ਹ ਤੱਕ ਲਗਭਗ ਨੌ ਲੱਖ ਕੱਟਾ ਖੰਨੇ ਵਿੱਚ ਆ ਚੁੱਕੇ ਹੈ।
ਜਿਹਦੇ ਵਿੱਚੋਂ ਲਗਭਗ ਸੱਤ ਲੱਖ ਕੱਟਾ ਜਿਹੜਾ ਹੈ ਉਹ ਲਿਫਟ ਹੋ ਚੁੱਕਿਆ। ਹਰ ਰੋਜ਼ ਮੰਡੀ ਦੇ ਵਿੱਚ ਲੱਖ ਲੱਖ ਸਵਾ ਦਾ ਕੱਟਾ ਆਉਂਦਾ ਹੈ, ਜਿਹੜਾ ਕਿ ਸ਼ਾਮ ਨੂੰ ਸਾਰਾ ਭਰਿਆ ਜਾਂਦਾ ਹੈ ਤੇ ਇੱਕ ਦੋ ਦਿਨ ਦੇ ਵਿੱਚ ਉਹ ਲਿਫਟ ਹੋ ਜਾਂਦਾ ਹੈ। ਜਿਹੜੀ ਕੱਲ ਖਬਰ ਚੱਲੀ ਹੈ, ਉਹ ਤਾਂ ਅਚਨਚੇਤ ਬਾਰਿਸ਼ ਆਉਣ ਨਾਲ, ਹਵਾ ਵੱਧ ਚੱਲਣ ਨਾਲ ਕੁਛ ਤਰਪਾਲਾਂ ਉੜ ਗਈਆਂ ਸੀ। ਉਹਦੇ ਵਿੱਚ ਕਿਸੇ ਕਿਸਾਨ ਦਾ, ਕਿਸੇ ਆੜ੍ਹਤੀਏ ਦਾ, ਕਿਸੇ ਸਰਕਾਰ ਦਾ ਕੋਈ ਨੁਕਸਾਨ ਨਹੀਂ ਹੋਇਆ। ਅਚਨਚੇਤ ਦਾ ਕੁਦਰਤੀ ਕੁਦਰਤ ਦੀ ਮਾਰ ਕਰਕੇ ਹੋਇਆ, ਉਹਦੇ ਵਿੱਚ ਨੁਕਸਾਨ ਨਹੀਂ। ਜਿਹੜਾ ਵੀ ਕੱਲ੍ਹ ਜ਼ਿਮੀਂਦਾਰ ਕੋਈ ਆਇਆ ਮੰਡੀ ਦੇ ਵਿੱਚ, ਉਹ ਦਾਣਾ ਦਾਣਾ ਵੇਚ ਕੇ ਚਲਿਆ ਗਿਆ ਤੇ ਕਿਸੇ ਕਿਸਮ ਦੀ ਕਿਸੇ ਕਿਸਾਨ ਨੂੰ, ਕਿਸੇ ਨੂੰ ਕੋਈ ਤਕਲੀਫ ਨਹੀਂ। ਸਰਕਾਰ ਵੱਲੋਂ ਹਰ ਤਰ੍ਹਾਂ ਦੇ ਇੰਤਜ਼ਾਮ ਨੇ ਤੇ ਅੱਗੇ ਵਾਸਤੇ ਵੀ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ ਕਿਸੇ ਕਿਸਮ ਦੀ ਇਹ ਕਿਸਾਨ ਨੂੰ, ਮਜ਼ਦੂਰ ਨੂੰ ਤੇ ਕਿਸੇ ਆੜ੍ਹਤੀਏ ਨੂੰ ਕੋਈ ਤਕਲੀਫ ਨਹੀਂ ਆਊਗੀ ਤੇ ਨਾ ਪਹਿਲਾਂ ਆਈ ਹੈ। ਪੇਮੈਂਟ ਵੀ ਬਹੁਤ ਵਧੀਆ ਆ ਰਹੀ ਹੈ। ਮੈਂ ਦੁਬਾਰੇ ਫੇਰ ਇੱਕ ਬੇਨਤੀ ਕਰਨਾ ਚਾਹੁੰਦਾ, ਦੱਸਣਾ ਚਾਹੁੰਦਾ Punjab ਸਰਕਾਰ ਨੂੰ ਵੀ ਸਰਕਾਰ, Punjab ਸਰਕਾਰ ਤੇ ਦੇ ਵਿੱਚ ਕਿਸੇ ਕਿਸਮ ਦਾ ਕਿਸੇ ਆੜ੍ਹਤੀਏ ਦਾ, ਕਿਸੇ ਸਟਾਫ ਦਾ, ਮੁਲਾਜ਼ਮ ਦਾ ਕੋਈ ਨੁ- ਕਸੂਰ ਨਹੀਂ। ਸਿਰਫ ਉਹ ਹਵਾ ਚੱਲਣ ਕਰਕੇ ਤਰਪਾਲਾਂ ਉੜ ਗਈਆਂ, ਤਾਂ ਕਰਕੇ ਕੁਛ ਭਰਾਈ ਬੋਰੀਆਂ ਪਈਆਂ ਸੀ, ਉਹ ਗਿੱਲੀਆਂ ਹੋਈਆਂ।
ਭਵਿੱਖ ਵਿੱਚ ਕਿਸ ਤਰ੍ਹਾਂ ਜਿਹੜਾ ਵਿਚਾਰ ਹੋਊਗਾ ਜੇ ਹੁਣ ਕਿਤੇ ਕਮੀ ਵੀ ਰਹਿ ਗਈ ਤੇ?
ਅੱਜ ਪਰਮਾਤਮਾ ਦੀ ਕਿਰਪਾ ਹੈ, ਮੌਸਮ ਬਹੁਤ ਵਧੀਆ ਹੈ, ਤੁਸੀਂ ਦੇਖ ਦੇਖ ਰਹੇ ਹੋ। ਅੱਜ ਮੈਨੂੰ ਲੱਗਦਾ ਵੀ ਅੱਜ ਲੱਖ ਕੱਟਾ ਅੱਜ ਮੰਡੀ ਦੇ ਵਿੱਚ ਲਿਫਟ ਹੋ ਜਾਊਗਾ। ਲਗਭਗ ਸਾਰੇ ਪੰਜਾਹ ਹਜ਼ਾਰ ਮੰਡੀ ਦੇ ਵਿੱਚ ਕੱਟਾ ਰਹਿ ਜਾਊਗਾ ਲਿਫਟ ਹੋਣ ਤੋਂ।
ਮੰਡੀ ਹੁਣ ਖਾਲੀ ਕਰਵਾਈ ਜਾ ਰਹੀ ਹੈ?
ਮੰਡੀ ਖਾਲੀ, ਤੁਸੀਂ ਮੰਡੀ 'ਚ ਜਾ ਕੇ ਰੌਂਡ ਲਾਓ, ਦੇਖੋ। ਤੁਸੀਂ ਹੁਣ ਦੇਖ ਰਹੇ ਹੋ ਕਿਵੇਂ ਗੱਡੀਆਂ ਭਰ ਭਰ ਆ ਰਹੀਆਂ ਨੇ ਤੇ ਅਨਲੋਡ ਹੋ ਰਹੀਆਂ ਨੇ ਤੇ ਕਿਸੇ ਕਿਸਮ ਦੀ ਕੋਈ ਤਕਲੀਫ ਨਹੀਂ।